ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ dinesh suri। ਸਾਥੀਓ, ਆਏ ਦਿਨ ਚੋਰੀ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ WhatsApp ਤੇ, ਤੁਹਾਡੇ Facebook ਤੇ ਅੱਗੇ ਘੁੰਮਦੀਆਂ ਰਹਿੰਦੀਆਂ। ਆਏ ਦਿਨ ਚੋਰੀ ਦੀਆਂ ਘਟਨਾਵਾਂ, ਵਾਰਦਾਤਾਂ ਵੱਖੋ ਵੱਖ ਸ਼ਹਿਰਾਂ ਵਿੱਚ ਹੁੰਦੀਆਂ ਰਹਿੰਦੀਆਂ, ਇਹ ਆਮ ਜਿਹੀ ਗੱਲ ਹੈ। ਲੇਕਿਨ ਬਹੁਤੀ ਵਾਰ ਜਿਹੜੇ ਚੋਰ ਹੁੰਦੇ ਆ, ਉਹਨਾਂ ਦਾ ਚਿਹਰਾ ਜਿਹੜਾ ਆ ਅਣਪਛਾਤਾ ਰਹਿ ਜਾਂਦਾ। ਲੇਕਿਨ ਜਿਸ ਚੋਰੀ ਦੀ ਖਬਰ ਅੱਜ ਅਸੀਂ ਤੁਹਾਨੂੰ ਦੇਣੀ ਹੈ, ਇਹ rahon ਵਿਖੇ ਹੋਈ ਹੈ ਜੋਸ਼ੀ ਜਵੈਲਰਸ ਦੇ, ਤੇ ਚੋਰ ਦਾ ਜਿਹੜਾ ਚਿਹਰਾ ਆ ਉਹ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਿਆ। ਦੱਸ ਦਈਏ, ਦੱਸਿਆ ਜਾ ਰਿਹਾ rahon ਵਿਖੇ ਸੰਘਣਾ ਬਾਜ਼ਾਰ ਹੈ, ਪੁਰਾਣਾ ਬਾਜ਼ਾਰ ਹੈ, ਉੱਥੇ ਜੋਸ਼ੀ ਜਵੈਲਰਸ ਦੀ ਦੁਕਾਨ ਹੈ। ਦੋ ਚੋਰ ਜਿਹੜੇ ਮੋਟਰਸਾਈਕਲ ਤੇ ਬਹਿ ਕੇ ਆਉਂਦੇ ਆ, ਪਹਿਲਾਂ ਐਂ ਲੱਗਦਾ ਬਾਕੀ ਦੁਕਾਨਾਂ ਵੱਲ ਵੀ ਦੇਖਦੇ ਆ ਕਿ ਦੇਖੀਏ ਕਿਹੜੀ ਦੁਕਾਨ ਅੰਦਰ ਜਾਈਏ, ਕਿੱਥੇ ਸਾਨੂੰ ਸੌਫਟ ਟਾਰਗੇਟ ਮਿਲੂਗਾ। ਫਿਰ ਉਹ ਕੀ ਕਰਦੇ ਆ ਜੀ, ਜੋਸ਼ੀ ਜਵੈਲਰਸ ਦੀ ਦੁਕਾਨ ਦੇ ਅੰਦਰ ਜਾਂਦੇ ਆ। ਦੱਸਿਆ ਜਾ ਰਿਹਾ, ਪੀੜਤ ਦੁਕਾਨਦਾਰ ਵੱਲੋਂ ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਤੇ ਪਹਿਲਾਂ ਦੋ ਜਾਣੇ ਸਵਾਰ ਸਨ, ਜਿਨ੍ਹਾਂ ਚੋਂ ਇੱਕ ਉੱਤਰ ਕੇ ਜੋਸ਼ੀ ਜਵੈਲਰਸ ਦੇ ਅੰਦਰ ਜਾਂਦਾ, ਦੂਜਾ ਚਾਰ ਪੰਜ ਦੁਕਾਨਾਂ ਛੱਡ ਕੇ ਅੱਗੇ ਮੋਟਰਸਾਈਕਲ ਤੇ ਬੈਠਾ ਰਹਿੰਦਾ। ਮਤਲਬ ਉਹ ਇਸ ਫਰਾਕ ਸਨ ਜੇ ਕਿਤੇ ਰੌਲਾ ਪੈ ਗਿਆ ਤਾਂ ਭੱਜਣ ਵਿੱਚ ਆਸਾਨੀ ਹੋ ਜਾਵੇ। ਜੋਸ਼ੀ ਜਵੈਲਰਸ ਦੇ ਜਿਹੜੇ ਓਨਰ ਆ, ਉਹ ਕਹਿੰਦੇ ਕਿ ਮੈਂ ਦੁਕਾਨ ਦੇ ਬਾਹਰ ਸੀ, ਮੈਂ ਆਪਣੇ ਬੇਟੇ ਨੂੰ ਦੁਕਾਨ ਤੇ ਛੱਡ ਗਿਆ ਸੀ, ਕਾਰੀਗਰ ਉਹਦੇ ਨਾਲ ਸੀ। ਜਦੋਂ ਇਹ ਚੋਰ ਆਂਦਾ, ਪਹਿਲਾਂ ਆ ਕੇ ਧਿਆਨ ਭਟਕਾਉਣ ਲਈ ਉਹ ਆਖਦਾ ਕਿ ਮੈਨੂੰ ਮੁੰਦੀਆਂ ਦਿਖਾਓ। ਜਿਹੜਾ ਦੁਕਾਨਦਾਰ ਹੈ ਉਹਦਾ ਬੇਟਾ, ਜੋ ਕਿ ਦੱਸਿਆ ਜਾ ਰਿਹਾ ਕਿ ਮਹਿਜ ਸਤਾਰਾਂ ਸਾਲਾਂ ਦਾ, ਉਹਨੂੰ ਮੁੰਦੀਆਂ ਦਿਖਾਉਂਦਾ। ਕਾਰੀਗਰ ਵੀ ਉਦੋਂ ਉੱਥੇ ਹੀ ਹੁੰਦਾ ਤੇ ਪਹਿਲਾਂ ਡੀਲ ਜਿਹੀ ਨਹੀਂ ਬਣਦੀ, ਕਾਰੀਗਰ ਚਲੇ ਜਾਂਦਾ। ਉਹ ਫਿਰ ਜਿਹੜਾ ਚੋਰ ਹੈ ਦੁਕਾਨਦਾਰ ਦੇ ਪੁੱਤਰ ਨੂੰ ਕਹਿੰਦਾ ਕਿ ਮੈਨੂੰ ਦੀਵਾਰ ਤੇ ਮੁੰਦੀਆਂ ਦਿਖਾਓ। ਜਿਵੇਂ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ ਜਾਂ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਬਹਿਕਾਵੇ 'ਚ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ ਕਿ ਯਾਰ ਮੈਂ ਇੱਕ ਵਾਰ ਮੁੰਦੀਆਂ ਫਿਰ ਦੇਖ ਲੈਣਾ, ਜੇ ਪਸੰਦ ਆ ਗਈਆਂ ਤਾਂ ਖਰੀਦ ਹੀ ਲਵਾਂਗਾ। ਬੱਚਾ ਉਹਨੂੰ ਮੁੰਦੀਆਂ ਦਿਖਾਉਂਦਾ ਤੇ ਉਹ ਇੰਨੇ ਵਿੱਚ ਆਪਣੇ ਹੱਥ ਦੀ ਸਫਾਈ ਕਰ ਦਿੰਦਾ। ਇਹ ਸ਼ਾਤਰ ਚੋਰ ਮੁੰਦੀਆਂ ਦਾ ਇੱਕ ਪੈਕਟ ਖਿਸਕਾ ਲੈਂਦਾ ਔਰ ਪੀੜਤ ਦੁਕਾਨਦਾਰ ਵੱਲੋਂ ਦੱਸਿਆ ਜਾ ਰਿਹਾ ਕਿ ਪਚਾਸੀ ਤੋਂ ਨੱਬੇ ਗ੍ਰਾਮ ਦੀਆਂ ਮੁੰਦੀਆਂ ਉਸ ਪੈਕਟ ਵਿੱਚ ਸਨ, ਇਹ ਉਹਨਾਂ ਦਾ ਅੰਦਾਜ਼ਾ ਹੈ, ਤੇ ਜਿਸ ਦੀ ਕੀਮਤ ਤਕਰੀਬਨ ਸਾਢੇ ਛੇ ਲੱਖ ਤੋਂ ਸੱਤ ਲੱਖ ਜਿਹੜੀ ਮਾਰਕੀਟ ਵਿੱਚ ਦੱਸੀ ਜਾ ਰਹੀ ਹੈ। ਤਸਵੀਰ ਜਿਹੜੀ ਚੋਰ ਦੀ ਹੈ, ਜਿਹੜੀ ਸੀਸੀਟੀਵੀ ਥਰੂ ਲਈ ਗਈ ਹੈ, ਉਹ ਤੁਹਾਡੀ ਸਕਰੀਨ ਤੇ। ਤੁਸੀਂ ਇਸ ਚੋਰ ਨੂੰ ਦੇਖ ਸਕਦੇ ਹੋ, ਇਸ ਚੋਰ ਨੂੰ ਪਛਾਣ ਸਕਦੇ ਹੋ। ਜੇਕਰ ਤੁਸੀਂ ਇਸ ਚੋਰ ਨੂੰ ਜਾਣਦੇ ਹੋ ਤਾਂ ਪੀੜਤ ਦੁਕਾਨਦਾਰ ਦੀ ਮਦਦ ਕਰ ਸਕਦੇ ਹੋ। ਲੇਕਿਨ rahon ਵਿਖੇ ਅਤੇ nawanshahr ਵਿਖੇ ਇਹ ਚਰਚਾਵਾਂ ਹਨ ਕਿ ਲੱਗਦਾ ਇਹ ਚੋਰ ਜਿਹੜਾ ਲੋਕਲ ਨਹੀਂ ਹੋਵੇਗਾ, ਕਿਸੇ ਹੋਰ ਸ਼ਹਿਰ, ਕਿਸੇ ਹੋਰ ਜ਼ਿਲ੍ਹੇ ਜਾਂ ਹੋ ਸਕਦਾ ਕਿਸੇ ਹੋਰ ਸੂਬੇ ਤੋਂ ਆਇਆ ਹੋਵੇ, ਕਿਉਂਕਿ ਜਿਹੜਾ ਇਹ ਇੰਨਾ ਸ਼ਾਤਰ ਚੋਰ ਹੈ ਜਿਹਨੇ ਮਿੰਟ ਵੀ ਨਹੀਂ ਲਾਇਆ ਮੁੰਦੀਆਂ ਦਾ ਪੈਕਟ ਖਿਸਕਾਉਣ ਨੂੰ, ਇਹਨੂੰ ਇੰਨਾ ਤਾਂ ਪਤਾ ਹੀ ਹੋਵੇਗਾ ਕਿ ਸੀਸੀਟੀਵੀ ਕੈਮਰੇ ਲੱਗੇ ਆ। ਉਹਨੇ ਭਾਂਪ ਲਿਆ ਹੋਵੇਗਾ ਪਹਿਲਾਂ ਹਰ ਇੱਕ ਚੀਜ਼ ਨੂੰ। ਜੇਕਰ ਉਹਨੇ ਬੜੀ ਆਸਾਨੀ ਨਾਲ ਆਪਣਾ ਚਿਹਰਾ ਸੀਸੀਟੀਵੀ 'ਚ ਆਣ ਦਿੱਤਾ, ਇਸ ਗੱਲ ਤੋਂ ਇਹ ਅੰਦਾਜ਼ੇ ਲਗਾਏ ਜਾ ਰਹੇ ਆ ਕਿ ਇਹ ਵਿਅਕਤੀ ਸ਼ਾਇਦ ਲੋਕਲ ਨਾ ਹੋਵੇ। ਪਰ ਜੇਕਰ ਤੁਸੀਂ ਇਸ ਨੂੰ ਪਛਾਣਦੇ ਆ, ਤੁਹਾਨੂੰ ਲੱਗਦਾ ਕਿਤੇ ਦੇਖਿਆ, ਤਾਂ ਤੁਸੀਂ ਪੀੜਤ ਦੁਕਾਨਦਾਰ ਦੀ ਮਦਦ ਕਰ ਸਕਦੇ ਹੋ। ਇੱਕ ਸਵਾਲ ਹੋਰ ਪੱਤਰਕਾਰ ਵੀਰਾਂ ਨੇ ਪੀੜਤ ਦੁਕਾਨਦਾਰ ਤੋਂ ਪੁੱਛਿਆ ਕਿ ਕੀ ਸੀਸੀਟੀਵੀ 'ਚ ਇਕੱਲੀਆਂ ਤਸਵੀਰਾਂ ਆਈਆਂ, ਕੀ ਮੋਟਰਸਾਈਕਲ ਦਾ ਨੰਬਰ ਨਹੀਂ ਆਇਆ, ਨੰਬਰ ਪਲੇਟ ਨਹੀਂ ਆਈ? ਤਾਂ ਦੁਕਾਨਦਾਰ ਨੇ ਕਿਹਾ ਅਸੀਂ ਨੰਬਰ ਪਲੇਟ ਜਿਹੜੀ ਹੈ ਉਸ ਤੋਂ ਬਾਅਦ ਚੈੱਕ ਕਰਾਈ ਸੀ, ਸੀਸੀਟੀਵੀ 'ਚ ਆ ਗਈ ਸੀ, ਪਰ ਜਿਹੜਾ ਨੰਬਰ ਸੀ ਮੋਟਰਸਾਈਕਲ ਦਾ ਉਹ ਕਿਤੇ ਮੇਲ ਨਹੀਂ ਖਾਧਾ, ਉਹ ਕਿਤੇ ਮੈਚ ਨਹੀਂ ਕੀਤਾ। ਤਾਂ ਇਹ ਹੁਣ ਸਮਝਿਆ ਜਾ ਰਿਹਾ ਕਿ ਉਹ ਨਕਲੀ ਨੰਬਰ ਪਲੇਟਾਂ ਹੋਣਗੀਆਂ। ਤਾਂ ਅਸੀਂ ਅੰਦਾਜ਼ੇ ਲਾਈਏ ਕਿ ਜਿਹੜੇ ਇਹ ਮਾੜੇ ਅਨਸਰ ਹੈ, ਜਿਹੜੇ ਗਲੀਆਂ ਮੁਹੱਲਿਆਂ 'ਚ, ਬਾਜ਼ਾਰਾਂ 'ਚ ਫਿਰਦੇ ਆ, ਸੰਘਣੇ ਬਾਜ਼ਾਰਾਂ 'ਚ ਫਿਰਦੇ ਆ, ਕਿਵੇਂ ਮੋਟਰਸਾਈਕਲ ਦੇ ਮੂਹਰੇ ਜਾਲੀ ਨੰਬਰ ਪਲੇਟ ਲਾ ਲੈਂਦੇ ਆ, ਕਿਵੇਂ ਆਪਣੇ ਮਨ ਦੇ ਅੰਦਰ ਇਹ ਪਹਿਲੇ ਸ਼ੜਯੰਤਰ ਰਚਾ ਕੇ ਆਉਂਦੇ ਆ। ਕੱਲ੍ਹ ਨੂੰ ਇੱਦਾਂ ਦਾ ਕੋਈ ਚੋਰ ਤੁਹਾਡੀ ਦੁਕਾਨ 'ਤੇ ਆ ਕੇ ਤੁਹਾਨੂੰ ਨਿਸ਼ਾਨਾ ਨਾ ਬਣਾਵੇ, ਤੁਸੀਂ ਸੁਚੇਤ ਰਹੋ। ਇੱਕ ਵਾਰੀ ਤੁਹਾਨੂੰ rahon ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਜਿਸ ਦੁਕਾਨ 'ਤੇ ਇਹ ਵਾਰਦਾਤ ਨੂੰ ਚੋਰਾਂ ਨੇ ਅੰਜਾਮ ਦਿੱਤਾ, ਤੇ rahon ਦੇ ਜਿਹੜੇ ਐਸ ਐਚ ਓ ਸਾਹਿਬ ਆ, ਪੂਰੇ ਘਟਨਾਕ੍ਰਮ 'ਤੇ ਉਹਨਾਂ ਦਾ ਕੀ ਕਹਿਣਾ, ਆਪਾਂ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਹਾਂਜੀ ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ ਹਰਸ਼ ਜੋਸ਼ੀ ਹੈ ਜੀ, ਮੇਰੀ ਫਰਮ ਦਾ ਨਾਮ ਜੋਸ਼ੀ ਜਵੈਲਰ ਹੈ।
ਕੀ ਗੱਲਬਾਤ ਹੋਈ, ਪਤਾ ਲੱਗਿਆ ਤੁਹਾਡੇ ਲੁੱਟ ਖੋਹ ਹੋਈ ਆ?
ਹਾਂਜੀ ਵੀ ਸਰ, ਪਰਸੋਂ ਮੈਂ ਕਿਤੇ ਗਿਆ ਹੋਇਆ ਸੀਗਾ ਥੋੜ੍ਹੀ ਦੇਰ ਵਾਸਤੇ ਅਤੇ ਮੇਰਾ ਬੇਟਾ ਬੈਠਾ ਸੀ। ਕੁਛ ਅਣਪਛਾਤੇ ਦੋ ਵਿਅਕਤੀ ਆਏ, ਉਹਨਾਂ ਦੇ ਵਿੱਚੋਂ ਬਾਹਰਲੇ ਹੀ ਸੀਗੇ ਲੱਗਦੇ ਸਟੇਟ ਤੋਂ। ਇੱਕ ਨੇ ਅੱਗੇ ਥੋੜ੍ਹਾ ਜਿਹਾ ਜਾ ਕੇ ਮੋਟਰਸਾਈਕਲ ਰੋਕ ਲਿਆ ਅਤੇ ਇੱਕ ਨੇ ਅੰਦਰ ਆ ਕੇ ਬੇਟੇ ਕੋਲੋਂ ਕੋਈ ਸਮਾਨ ਦਿਖਾਉਣ ਦੀ ਕੀਤੀ ਡਿਮਾਂਡ ਅਤੇ ਮੇਰੇ ਨਾਲ ਕਾਰੀਗਰ ਵੀ ਬੈਠਾ ਸੀ, ਪਰ ਉਹਦੇ ਜਾਣ ਤੋਂ ਬਾਅਦ ਇਹਨੇ ਉਹ ਬੰਦੇ ਨੇ ਦੁਬਾਰਤੀ ਉਹ ਸਮਾਨ ਮਤਲਬ ਦੇਖਿਆ ਅਤੇ ਉਹ ਦੇਖਦੇ ਦੇਖਦੇ ਨੇ ਉਹਨੇ ਇੱਕ ਪੈਕਟ ਜਿਹੜਾ ਲੇਡੀਜ਼ ਰਿੰਗਾਂ ਦਾ ਸੀਗਾ ਕੋਈ ਪਚਾਸੀ ਤੋਂ ਨੱਬੇ ਗ੍ਰਾਮ ਦੇ ਵਿੱਚ, ਉਹਨੇ ਉਹ ਪੈਕਟ ਚੋਰੀ ਕਰ ਲਿਆ।
ਕਿੰਨੇ ਬੰਦੇ ਸੀਗੇ ਜੀ ਟੋਟਲ?
ਦੋ ਬੰਦੇ ਸੀਗੇ ਮੇਰੀ ਪਰ ਦੁਕਾਨ 'ਤੇ ਇੱਕ ਆਇਆ, ਇੱਕ ਬਾਹਰ ਮੋਟਰਸਾਈਕਲ ਲੈ ਕੇ ਖੜ੍ਹਾ ਹੋਇਆ ਸੀਗਾ ਥੋੜ੍ਹੀ ਚਾਰ ਪੰਜ ਦੁਕਾਨਾਂ ਅੱਗੇ, ਕਿ ਕਿਸੇ ਵੀ ਤਰ੍ਹਾਂ ਨਾਲ ਵੀ ਇੱਥੋਂ ਨਿਕਲ ਕੇ ਵੀ ਭੱਜ ਸਕਣ।
ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਇੱਥੇ?
ਲਗਭਗ ਦੇਖੋ ਪਚਾਸੀ, ਜਿੱਥੇ ਤੱਕ ਮੈਂ ਸੋਚਦਾ ਏਟੀ ਫਾਈਵ ਗ੍ਰਾਮ ਦੇ ਕਰੀਬ ਲੇਡੀਜ਼ ਰਿੰਗ ਸੀਗੀਆਂ, ਪਚਾਸੀ ਤੋਂ ਨੱਬੇ, ਸਾਢੇ ਛੇ ਔਰ ਸੱਤ ਦੇ ਵਿੱਚ ਮੈਂ ਆਈਡੀਆ ਹੈ ਮੇਰਾ।
ਕਿੰਨੇ ਵਜੇ ਦੀ ਵਾਰਦਾਤ ਹੈ ਇਹ?
ਇਹ ਤਿੰਨ ਔਰ ਸਵਾ ਤਿੰਨ ਦੇ ਵਿੱਚ ਦੀ ਉਹਨੇ ਜਿਹੜੇ ਦਸ ਪੰਦਰਾਂ ਮਿੰਟ ਦੇ ਉਹਨੇ ਇੱਥੇ ਲਗਾਏ ਆ, ਤਿੰਨ ਤੋਂ ਸਵਾ ਤਿੰਨ ਵਜੇ ਦੇ ਵਿੱਚ।
ਕੀ ਮੋਟਰਸਾਈਕਲ ਦਾ ਨੰਬਰ ਟਰੇਸ ਹੋਇਆ ਉਹਦਾ?
ਮੋਟਰਸਾਈਕਲ ਦੇ ਨੰਬਰ ਟਰੇਸ ਕੀਤੇ police ਨੇ, ਪਰ ਉਹ ਮੈਚ ਨਹੀਂ ਕਰਦੇ, ਉਹ ਸਭ ਜਾਲੀ ਨੰਬਰ ਸੀਗੇ, ਅੱਗੇ ਪਿੱਛੇ ਸਭ ਫੇਕ ਨੰਬਰ ਲਾਏ ਹੋਏ ਆ ਉਹਨਾਂ ਨੇ।
ਹੁਣ ਪੁ- ਅਹ police ਨੇ ਕੀ ਮਤਲਬ ਕਾਰਵਾਈ ਕੀਤੀ ਆ?
police ਨੇ ਐਫ ਆਈ ਆਰ ਦਰਜ ਕਰ ਲਈ ਹੈ। ਐਸ ਐਚ ਓ ਸਾਹਿਬ ਅਤੇ ਡੀ ਐਸ ਪੀ ਸਾਹਿਬ ਕੱਲ੍ਹ ਆ ਕੇ ਗਏ ਆ। ਕਾਫੀ ਦੁਕਾਨਾਂ ਦੀ ਉਹਨਾਂ ਨੇ ਫ ਸੀ ਸੀ ਟੀ ਵੀ ਫੁਟੇਜ ਜੋ ਵੀ ਹੈ ਚੈੱਕ ਕੀਤੀ ਹੈ, ਮੇਰੀ ਦੁਕਾਨ 'ਤੇ ਵੀ ਕੀਤੀ ਹੈ ਅਤੇ ਪਿਕਚਰ ਬੜੀ ਕਲੀਅਰ ਹੈ ਉਹਦੀ ਜਿਹੜੇ ਚੋਰੀ ਕੀਤੀ ਹੈ, ਅਤੇ ਉਹ ਉਹਨਾਂ ਨੇ ਯਕੀਨ ਦਿਵਾਇਆ ਕਿ ਉਹ ਟਰੇਸ ਕਰ ਲੈਣਗੇ ਅਤੇ ਜਿੱਦਾਂ ਵੀ ਟਰੇਸ ਹੁੰਦਾ ਤਾਂ ਉਹ ਕਹਿੰਦੇ ਅੱਗੇ ਬਣਦੀ ਕਾਨੂੰਨੀ ਕਾਰਵਾਈ ਕਰਨਗੇ।
ਇੱਕ ਤਰੀਕ ਨੂੰ ਜਿਹੜਾ ਜੋਸ਼ੀ, ਹਰਸ਼ ਜੋਸ਼ੀ ਜਾਂ ਜੁਐਲਰ, ਉਹ ਆਪਣੀ ਦੁਕਾਨ ਤੋਂ ਆਪਣੇ ਬੇਟੇ ਨੂੰ, ਜਿਹਦੀ ਏਜ ਸਤਾਰਾਂ ਕੁ ਸਾਲ ਸੀ, ਉਹਨੂੰ ਛੱਡ ਕੇ ਆਪਣੇ ਕਿਸੇ ਘਰੇਲੂ ਕੰਮ ਕਾਰ ਲਈ ਗਿਆ ਸੀ।
ਉਹਦੇ ਜਾਣ ਤੋਂ ਬਾਅਦ ਇੱਕ ਉਹਦੀ ਸ਼ੋਪ 'ਤੇ ਉਹਦਾ ਗਾਹਕ ਆਉਂਦਾ ਆ ਅਤੇ ਉਹਨੂੰ ਕਹਿੰਦਾ ਕਿ ਮੈਂ ਮਤਲਬ ਸੋਨੇ ਦੀ ਤੁਹਾਡੇ ਕੋਲ ਮੁੰਦੀ, ਟੋਪਸ ਵਗੈਰਾ ਦੀ ਖਰੀਦ ਕਰਨੀ ਆ। ਉਹ ਆਪਣੇ ਮ- ਕਾਰੀਗਰ ਨੂੰ ਕਾਲ ਕਰਕੇ ਬੁਲਾਉਂਦਾ ਆ ਅਤੇ ਜਦੋਂ ਲਿਆ ਕੇ ਉਹ ਦਿਖਾਉਣ ਲੱਗਦਾ ਆ ਅਤੇ ਉਹ ਉਹਨੂੰ ਨਾ ਪਸੰਦ ਕਰ ਦਿੰਦਾ ਆ। ਉਹ ਜਦੋਂ ਬੱਚਾ ਅੰਦਰ ਰੱਖਣ ਲੱਗਦਾ ਅਤੇ ਕਾਰੀਗਰ ਚਲੇ ਜਾਂਦਾ ਸ਼ੋਪ ਤੋਂ, ਤਾਂ ਉਹ ਇਹ ਮੌਕਾ ਪਾਉਂਦਾ ਵੀ ਬੱਚਾ ਇਕੱਲਾ ਆ ਅਤੇ ਉਹਨੂੰ ਬੁਲਾਉਂਦਾ ਆ, ਕਹਿੰਦਾ ਮੈਨੂੰ ਇੱਕ ਚੀਜ਼ ਦੁਬਾਰਾ ਦਿਖਾ। ਜਦੋਂ ਦਿਖਾਉਣ ਲੱਗਦਾ ਤਾਂ ਉਹਦੇ ਉਹ ਪੈਕਟ ਦੇ ਵਿੱਚੋਂ ਕੁਝ ਲੇਡੀਜ਼ ਮੁੰਦਰੀਆਂ ਜਿਹੜੀਆਂ ਆ, ਉਹ ਚੱਕ ਕੇ ਆਪਣੇ ਪਰਸ ਦੇ ਵਿੱਚ ਪਾ ਲੈਂਦਾ ਆ। ਉਹਦੇ ਹੁਣ ਹਰੀਸ਼ ਜੋਸ਼ੀ ਦੇ ਹੀ ਸਟੇਟਮੈਂਟ ਰਿਕਾਰਡ ਕਰਕੇ ਕੱਲ੍ਹ ਨਾਮਲੂਮ ਵਿਅਕਤੀ ਦੇ ਖਿਲਾਫ ਐਫ I R lodge ਕਰ ਦਿੱਤੀ ਹੈ ਅਤੇ ਇਹ 'ਤੇ ਹੀ ਵਰਕ ਕਰ ਰਹੇ ਹਾਂ ਔਰ ਜਲਦੀ ਹੀ ਜਿਹੜਾ ਅ, ਇਹ ਦੋਸ਼ੀ ਆ, ਇਹਨੂੰ ਅਸੀਂ ਅਰੈਸਟ ਕਰ ਲਾਂਗੇ ਔਰ ਇਹ ਤੋਂ ਬਰਾਮਦ ਕਰਵਾ ਲਾਂਗੇ।